ਹੈਲੋ ਹੈਲੋ।
ਪ੍ਰਧਾਨ ਜੀ, ਪਾਰਟੀ ਨੇ ਤੁਹਾਨੂੰ ਬੜੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ।
ਦਿਹਾਤੀ ਦਾ ਪ੍ਰਧਾਨ
ਵਾਲੇ ਤੋਂ ਤੀਜੀ ਵਾਰ ਪ੍ਰਧਾਨ ਬਣਨ ਤੇ ਸਾਡੀ ਹਾਈ ਕਮਾਂਡ, ਬੀਜੇਪੀ ਦੀ ਜਿੰਨੀ ਵੀ ਹਾਈ ਕਮਾਂਡ ਤੇ ਪੰਜਾਬ ਦੀ ਸਾਡੀ ਜਾਖੜ ਸਾਹਿਬ ਤੇ ਅਸ਼ਵਨੀ ਸ਼ਰਮਾ ਜੀ, ਜੋ ਕਿ ਸਾਡੇ ਸਟੇਟ ਪ੍ਰਧਾਨ ਨੇ, ਤੇ ਮਹਾਰਾਣੀ ਪ੍ਰਨੀਤ ਕੌਰ ਜੀ, ਬੀਬਾ ਜੈਂਦਰ ਕੌਰ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਤੇ ਸਾਡੇ ਬਾਕੀ ਜਿੰਨੇ ਵੀ ਸਾਡੇ ਸਾਥੀ ਆ, ਉਹਨਾਂ ਦੀ ਇਹ ਸਾਰੀ ਕਿਰਪਾ ਹੋਈ ਹੈ। ਤੀਜੀ ਵਾਰ ਮੈਨੂੰ ਮਾਣ ਸਤਿਕਾਰ ਦਿੱਤਾ। ਸੋ ਮੈਂ ਇਹ ਗੱਲ ਬਿਲਕੁਲ ਸੋਚ ਸਮਝ ਕੇ ਫੈਸਲਾ ਹੋਇਆ, ਇਹ ਇਸ ਤੇ ਮੈਂ ਪੂਰਾ ਉਤਰੂੰਗਾ। ਜੋ ਮੇਰੇ ਤੇ ਪਾਰਟੀ ਨੇ ਭਰੋਸਾ ਕਰਿਆ, ਮੈਂ ਉਹਤੇ ਪੂਰਾ ਉਤਰ ਕੇ ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗਾ।
ਤੁਹਾਡੇ ਮੁਕਾਬਲੇ 'ਚ ਕੌਣ ਸੀ?
ਕੋਈ ਮੁਕਾਬਲੇ 'ਚ ਨਹੀਂ ਹੁੰਦਾ। ਇੱਕ ਤਿੰਨ ਬੰਦਿਆਂ ਦਾ ਪੈਨਲ ਬਣਾਇਆ ਜਾਂਦਾ, ਉਹ 'ਚੋਂ ਜਿਹਦਾ ਫੈਸਲਾ ਹੋ ਗਿਆ ਉਹ ਸਭ ਨੂੰ ਮਨਜ਼ੂਰ ਹੈ। ਕੋਈ ਮੁਕਾਬਲਾ ਨਹੀਂ ਹੁੰਦਾ ਸਾਡੇ 'ਚ।
ਸ਼ੈਂਕੀ ਜੀ, ਕਿਵੇਂ ਦੇਖਦੇ ਹੋ, ਅੱਜ ਤੀਸਰੀ ਵਾਰੀ ਪ੍ਰਧਾਨ ਬਣੇ ਨੇ ਹਰਮੇਸ਼ ਗੋਇਲ ਡਕਾਲਾ ਜੀ ਸਾਊਥ ਦੇ?
ਦੇਖੋ, ਇਹ ਭਾਰਤੀ ਜਨਤਾ ਪਾਰਟੀ ਦੀ ਬੜੀ ਖੂਬਸੂਰਤੀ ਹੈ ਕਿ ਇਹ ਤੋਂ ਪਹਿਲਾਂ ਪਿਛਲੇ ਹਫਤੇ ਜਿਹੜੇ ਇਹ ਚੋਣ ਦੀ ਮੁਹਿੰਮ ਹੋਈ ਸੀ, ਇੱਥੇ ਸਾਰਿਆਂ ਤੋਂ ਪਾਰਦਰਸ਼ਤਾ ਦੇ ਨਾਲ ਇੱਕ ਇੱਕ ਜਿਹੜੇ ਜ਼ਿਲ੍ਹਾ ਪ੍ਰਧਾਨ ਦੀ ਅ, ਜ਼ਿਲ੍ਹੇ ਲੈਵਲ ਦੀ ਜਿਹੜੀ ਬੋਡੀ ਦੇ ਵਿੱਚ ਮੈਂਬਰ ਸੇ ਜਾਂ ਅਹੁਦੇਦਾਰ ਸਾਹਿਬਾਨ ਸੀ, ਉਹ ਸਾਰੇ ਹੋ ਗਏ ਤੇ ਸਟੇਟ ਐਗਜ਼ੀਕਿਊਟਿਵ ਮੈਂਬਰ ਹੋ ਗਏ, ਉਹਨਾਂ ਸਾਰਿਆਂ ਤੋਂ ਜਾਣਕਾਰੀ ਲਿੱਤੀ ਗਈ ਤੇ ਉਹਨਾਂ ਦੇ ਵੋਟ ਪਵਾਈ ਗਈ ਕਿ ਇਹ ਤਿੰਨ ਪੈਨਲ ਦੇ ਵਿੱਚੋਂ ਕਿਹਨੂੰ ਤੁਸੀਂ ਵਧੀਆ ਲੀਡਰ ਆਪਣਾ ਜੋ ਹੈ ਜ਼ਿਲ੍ਹਾ ਪ੍ਰਧਾਨ ਦੇਖਣਾ ਚਾਹੁੰਦੇ ਹੋ ਦੁਬਾਰਾ। ਉਤੇ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਹਰਮੇਸ਼ ਗੋਇਲ ਜੀ ਦੀ ਅ, ਅ, ਜੋ ਕਾਰਗੁਜ਼ਾਰੀ ਪਿਛਲੇ ਸਾਲਾਂ ਦੇ ਵਿੱਚ ਰਹੀ ਹੈ, ਜੋ ਇਹਨਾਂ ਦੀ ਪ੍ਰਧਾਨਗੀ ਦੇ ਅੰਦਰ ਬੀਜੇਪੀ ਪਟਿਆਲਾ ਜ਼ਿਲ੍ਹਾ ਸਾਊਥ ਦੇ ਵਿੱਚ ਮਜ਼ਬੂਤ ਹੋਈ ਹੈ, ਉਸ ਨੂੰ ਦੇਖਦੇ ਹੋਏ ਛਿਆਨਵੇਂ ਪ੍ਰਤੀਸ਼ਤ ਵੋਟਾਂ ਜਿਹੜੀਆਂ ਹਰਮੇਸ਼ ਗੋਇਲ ਜੀ ਦੀ ਹੱਕ ਦੇ ਵਿੱਚ ਭੁਗਤੀਆਂ ਸੀ। ਤੇ ਇਹੀ ਅ, ਖੂਬਸੂਰਤੀ ਨੂੰ ਦੇਖਦੇ ਹੋਏ ਬੀਜੇਪੀ ਦੇ ਜਿਹੜੇ ਅਸ਼ਵਨੀ ਸ਼ਰਮਾ ਪ੍ਰਧਾਨ ਜੀ ਨੇ, ਸੁਨੀਲ ਜਾਖੜ ਜੀ ਨੇ ਵੀ ਖਾਸ ਤੌਰ ਤੇ ਹਰਮੇਸ਼ ਗੋਇਲ ਜੀ ਨੂੰ ਜਿਹੜਾ ਵਧਾਈਆਂ ਦਿੱਤੀਆਂ ਫੋਨ ਕਰਕੇ, ਤੇ ਮਹਾਰਾਣੀ ਸਾਹਿਬ ਦਾ ਹੁਣੇ ਜਸਟ ਕਾਲ ਆਈ ਸੀ, ਇਸ ਚੀਜ਼ ਤੇ ਵਧਾਈਆਂ ਦਿੱਤੀਆਂ ਕਿ ਸਭ ਤੋਂ ਵੱਧ ਜਿੰਨੇ ਵੀ ਜ਼ਿਲ੍ਹੇ ਨੇ ਹੁਣ ਤੱਕ ਦੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਵੋਟਾਂ ਹਰਮੇਸ਼ ਗੋਇਲ ਜੀ ਨੂੰ ਜਿਹੜੇ ਪਟਿਆਲਾ ਸਾਊਥ ਦੇ ਵਿੱਚ ਪਈਆਂ।
ਜੀ, ਜੀ। ਧੰਨਵਾਦ ਜੀ।
ਹਾਂਜੀ।
ਬਣੇ ਨੇ ਹਰਮੇਸ਼ ਗੋਇਲ ਜੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਹਰਮੇਸ਼ ਗੋਇਲ ਜੀ ਡਕਾਲੇ ਤੋਂ ਜਿਹੜੇ ਨੇ ਉਹ ਪ੍ਰਧਾਨ ਚੁਣੇ ਗਏ ਨੇ। ਅੱਜ ਜਿਹੜੀ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਹੈ, ਉਹਦੀ ਜਿਹੜੀ ਰਹਿਨੁਮਾਈ ਹੇਠ ਇਹ ਚੋਣ ਹੋਈ ਹੈ, ਜਿਹਦੇ ਵਿੱਚ ਜਿੰਨੀਆਂ ਵੋਟਾਂ ਸੀਗੀਆਂ ਉਹਦੇ ਵਿੱਚੋਂ ਸਿਰਫ ਪੰਜ ਪਰਸੈਂਟ ਵੋਟਾਂ ਨੇ ਜਿਹੜੀਆਂ ਖਰਾਬ ਹੋਈਆਂ ਨੇ ਜਾਂ ਇਹ ਕਹਿ ਲਓ ਕਿਸੇ ਹੋਰ ਨੂੰ ਭੁਗਤੀਆਂ ਨੇ, ਬਟ ਛਿਆਨਵੇਂ ਪਰਸੈਂਟ ਸਤਾਨਵੇਂ ਪਰਸੈਂਟ ਜਿਹੜੀਆਂ ਵੋਟਾਂ ਨੇ ਉਹ ਇਹਨਾਂ ਨੂੰ, ਹਰਮੇਸ਼ ਗੋਇਲ ਜੀ ਨੂੰ ਪਈਆਂ ਨੇ। ਤੇ ਅਸੀਂ ਸਾਰੇ ਹੀ ਇਸ ਗੱਲ ਦੇ ਗਵਾਹ ਹਾਂ ਕਿ ਜਿਹੜੇ ਹਰਮੇਸ਼ ਗੋਇਲ ਜੀ ਨੇ, ਇਹਨਾਂ ਨੇ ਪਿਛਲੇ ਤਿੰਨ ਟਰਮਸ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਹੈ। ਇੰਨਾ ਵਧੀਆ ਕੰਮ ਕੀਤਾ, ਉਹਨਾਂ ਦੇ ਕੰਮ ਨੂੰ ਦੇਖਦੇ ਹੋਏ ਹੀ ਇਹ ਤੀਜੀ ਵਾਰ ਜਿਹੜੀ ਸਾਡੀ ਟੀਮ ਹੈ, ਸਾਰਿਆਂ ਨੇ ਇਹਦੇ ਇਹਨਾਂ ਨੂੰ ਪ੍ਰਧਾਨ ਬਣਾਉਣ ਦੇ ਵਿੱਚ ਸਹਿਯੋਗ ਕੀਤਾ ਅਤੇ ਅਸੀਂ ਚਾਹੁੰਦੇ ਹਾਂ ਕਿ ਇਹ ਅੱਗੇ ਨੂੰ ਵੀ ਵਧੀਆ ਤੋਂ ਵਧੀਆ ਕੰਮ ਕਰਨਗੇ ਤੇ ਪਾਰਟੀ ਦੀ ਮਜ਼ਬੂਤੀ ਲਈ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਬੀਜੇਪੀ ਨੂੰ ਅੱਗੇ ਲੈ ਕੇ
ਧੰਨਵਾਦ ਜੀ SAMANA HULCHAL NEWS ਨਾਲ ਗੱਲ ਕਰਨ।
ਮਾੜਾ ਇਧਰੋਂ ਹੋ ਜਾਓ ਜੀ, ਮਾੜਾ ਜਿਹਾ ਸਾਈਡ ਤੇ। ਕੋਈ ਨਹੀਂ, ਕੋਈ ਨਹੀਂ, ਆਪਾਂ ਕੋਈ ਨਹੀਂ, ਕੋਈ ਨਹੀਂ।
ਲੈ ਬਾਈ ਸਾਨੂੰ ਵੀ ਦੇ।
ਕਿਵੇਂ ਦੇਖਦੇ ਹੋ ਪ੍ਰਧਾਨ ਜੀ, ਅੱਜ ਹਰਮੇਸ਼ ਗੋਇਲ ਜੀ ਤੀਸਰੀ ਵਾਰੀ ਪ੍ਰਧਾਨ ਬਣੇ ਨੇ?
ਅੱਜ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ ਬਹੁਤ ਬੜਾ ਫੈਸਲਾ ਕੀਤਾ ਹੈ। ਸਾਰੇ ਸਮਾਣੇ ਵਿੱਚ ਖੁਸ਼ੀ ਦੀ ਲਹਿਰ ਹੈ। ਰਮੇਸ਼ ਗੋਇਲ ਜੀ ਇੱਕ ਬਹੁਤ ਹੀ ਸ਼ਰੀਫ ਤੇ ਕੰਮ ਕਰਨ ਵਾਲੇ ਬੰਦੇ ਨੇ ਤੇ ਇਹਨਾਂ ਨੇ ਪਿਛਲੇ ਦੋ ਤਿੰਨ ਸਾਲਾਂ 'ਚ ਬਹੁਤ ਬੀਜੇਪੀ ਦਾ ਵਰਕ ਕਰਿਆ, ਬੀਜੇਪੀ ਦਾ ਸਤਰ ਬਹੁਤ ਉੱਚਾ ਚੱਕਿਆ। ਅਸੀਂ ਅੱਜ ਰਮੇਸ਼ ਗੋਇਲ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਮਹਾਰਾਣੀ ਪਰਨੀਤ ਕੌਰ ਜੀ ਨੂੰ ਵੀ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਇਹਨਾਂ ਦਾ ਨਾਮ ਨਿਯੁਕਤ ਕਰਿਆ।
ਧੰਨਵਾਦ ਜੀ ਸਮਾਣਾ ਹਲਚਲ ਨੂੰ ਇਸ ਗੱਲ ਕਰਨ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਅੱਜ ਹਰਮੇਸ਼ ਗੋਇਲ ਜੀ ਤੀਸਰੀ ਵਾਰੀ ਪ੍ਰਧਾਨ ਬਣੇ ਨੇ ਜ਼ਿਲ੍ਹੇ ਦੇ?
ਹਰਮੇਸ਼ ਗੋਇਲ ਜੀ ਤੀਸਰੀ ਵਾਰੀ ਪ੍ਰਧਾਨ ਬਣੇ ਨੇ। ਇਹ ਇਹਨਾਂ ਦੀ ਮਿਲਨਸਾਰਤਾ, ਹਰ ਇੱਕ ਵਰਕਰ ਦਾ ਸਤਿਕਾਰ ਕਰਨਾ, ਆਦਰ ਕਰਨਾ, ਸਾਰੀ ਪਾਰਟੀ ਦੇ ਵਰਕਰ ਨੂੰ ਨਾਲ ਲੈ ਕੇ ਚੱਲਣਾ। ਜਦ ਇਹਨਾਂ ਨੇ ਅਹੁਦਾ ਸੰਭਾਲਿਆ ਸੀ, ਉਸ ਟਾਈਮ ਬੜਾ ਔਖਾ ਟਾਈਮ ਸੀ। ਪਾਰਟੀ ਦੀ ਪੀਐਲਸੀ ਤੋਂ ਨਵੇਂ ਬੰਦੇ ਆਏ ਸੀ, ਪੁਰਾਣੇ ਬੰਦਿਆਂ ਦਾ ਆਪਸ ਕੋਆਰਡੀਨੇਸ਼ਨ ਕਰਨਾ। ਪ੍ਰਧਾਨਗੀ ਨੇ ਉਹ ਮੈਟਰ ਇੰਨੀ ਵਧੀਆ ਤਰੀਕੇ ਤੋਂ ਕੀਤਾ ਕਿ ਉਹ ਸਾਰਾ ਮੈਟਰ ਹੀ ਖਤਮ ਹੋ ਗਿਆ। ਹੁਣ ਸਾਡੇ ਸਾਰੇ ਹੀ ਬੀਜੇਪੀ ਦੇ ਵਰਕਰ ਨੇ, ਕੋਈ ਨਵਾਂ ਪੁਰਾਣਾ ਕੋਈ ਸਭ ਐਸਾ ਕੋਈ ਕੰਮ ਉਹ ਖਤਮ ਹੋ ਚੁੱਕਿਆ ਹੈ। ਤੇ ਪਾਰਟੀ ਦੀ ਜੋ ਸਤਾਈ ਦੀ ਤਿਆਰੀ ਹੈ, ਉਸ 'ਚ ਇਹਨਾਂ ਦਾ ਜੋ ਇਹ ਭੂਮਿਕਾ ਹੈ, ਉਹ ਬੜੀ ਮੇਨ ਰਹੇਗੀ, ਕਿਉਂਕਿ ਸਮਾ ਇਹ ਪ੍ਰਧਾਨ ਦੇ ਨੀਚੇ ਤਿੰਨ ਵਿਧਾਨ ਸਭਾ ਦੀਆਂ ਸੀਟਾਂ ਪੈਂਦੀਆਂ ਨੇ, ਸਮਾਣਾ, ਸ਼ੁਤਰਾਣਾ ਤੇ ਡਕਾਲਾ। It means ਕਿ ਉਹ ਪੰਜ ਪਰਸੈਂਟ ਜੋ ਵਿਧਾਨ ਸਭਾ ਦਾ ਸਟਰੈਂਥ ਹੈ ਬੀਜੇਪੀ ਨੂੰ, ਉਹ ਜਿੱਤ ਕੇ ਦੇਣਗੇ, ਸਾਡੀ ਐਸੀ ਉਮੀਦ ਹੈ। ਅਸੀਂ ਉਹਨਾਂ ਦੇ ਉੱਜਵਲ ਭਵਿੱਖ ਦੀ ਕਾਮਨਾ ਕਰਦੇ ਹਾਂ ਤੇ ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਨਾਲ ਕਿਵੇਂ ਲੱਗਦਾ ਜੀ ਗੱਠਜੋੜ ਹੋਣ ਦੀਆਂ ਜਿਵੇਂ ਚਰਚਾਵਾਂ ਨੇ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ, ਕਿਵੇਂ ਦੇਖਦੇ ਹੋ, ਹੋਣ ਦੀ ਸੰਭਾਵਨਾ ਕਿਵੇਂ ਲੱਗਦੀ ਹੈ?
ਅਸੀਂ ਤਾਂ ਭਾਰਤੀ ਜਨਤਾ ਪਾਰਟੀ ਦੇ ਇੱਕ ਅਨੁਸ਼ਾਸਿਤ ਸਿਪਾਹੀ ਹਾਂ। ਜਿਵੇਂ ਪਾਰਟੀ ਉੱਪਰ ਹਾਈ ਕਮਾਨ ਸਾਰੇ ਪੰਜਾਬ ਦੇ ਹਾਲਾਤ ਨੂੰ ਦੇਖ ਕੇ ਜੋ ਫੈਸਲਾ ਕਰੇਗੀ, ਉਹ ਸਾਰੇ ਹੀ ਮਨਜ਼ੂਰ ਕਰਨਗੇ ਉਸ ਨੂੰ।
ਧੰਨਵਾਦ ਜੀ। ਖੇੜਕੀ ਸਾਹਿਬ, ਹਰਮੇਸ਼ ਗੋਇਲ ਜੀ ਤੀਸਰੀ ਵਾਰੀ ਪ੍ਰਧਾਨ ਬਣੇ ਨੇ ਡਿਸਟ੍ਰਿਕਟ ਦੇ, ਕਿਵੇਂ ਦੇਖਦੇ ਹੋ?
ਹਰਮੇਸ਼ ਗੋਇਲ ਜੀ ਤੀਜੀ ਵਾਰ ਪ੍ਰਧਾਨ ਬਣੇ ਨੇ ਜੀ, ਤੀਜੀ ਵਾਰ ਨਹੀਂ, ਕਿਉਂਕਿ ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ।
ਜੀ।
ਮਹਾਰਾਣੀ ਪਰਨੀਤ ਕੌਰ ਜੀ ਨੇ ਜਿੰਨਾ ਉਹਨਾਂ ਤੇ ਭਰੋਸਾ ਜਤਾਇਆ ਸੀ, ਉਸ ਤੋਂ ਵੱਧ ਉਹ ਖਰੇ ਉਤਰੇ ਨੇ। ਕਿਉਂਕਿ ਸਾਡੇ ਜਦੋਂ ਅਸੀਂ ਆਏ ਆ, ਥੋੜਾ ਇੱਕ ਇੱਕ ਇਹ ਅਸੀਂ ਗੈਪ ਸੀ ਕਿ ਪੁਰਾਣੀ ਬੀਜੇਪੀ ਤੇ ਨਵੀਂ, ਉਹਨਾਂ ਨੇ ਦੋਵਾਂ ਨੂੰ ਨਾਲ ਲੈ ਕੇ ਬਰਾਬਰ ਚੱਲੇ ਨੇ। ਅੱਜ ਦੇਖੋ ਸਾਡੇ ਪ੍ਰਧਾਨ ਜੀ ਜਤਿੰਦਰ ਸ਼ਰਮਾ ਜੀ ਨੇ ਇਸ ਮਾਣੇ ਤੋਂ ਬਹੁਤ ਵਧੀਆ ਕੰਮ ਕਰ ਰਹੇ ਨੇ। ਇਸ ਲਈ ਪ੍ਰਧਾਨ ਜੀ ਦੀ ਜਿਹੜੀ ਅਗਵਾਈ ਆ ਸਾਡੇ ਤਿੰਨੇ ਹਲਕਿਆਂ 'ਚ ਬਹੁਤ ਵਧੀਆ ਰਹੀ ਆ। ਸੋ ਅਸੀਂ ਆਸ ਕਰਦੇ ਹਾਂ ਅੱਗੇ ਨੂੰ ਵੀ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਤੇ ਅਸੀਂ ਮਹਾਰਾਣੀ ਪਰਨੀਤ ਕੌਰ ਜੀ ਦੇ ਜੋ ਵੀ ਉਹਨਾਂ ਦੇ ਸਾਡੇ ਪ੍ਰਤੀ।
ਸਤਾਈ ਦੀਆਂ ਤਿਆਰੀਆਂ ਕਿਵੇਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਹੋਣ ਦੀਆਂ?
ਦੇਖੋ, ਅਸੀਂ ਤਾਂ ਚਾਹੁੰਦੇ ਆ ਵੀ ਬੀਜੇਪੀ ਇੱਕ ਸੌ ਸਤਾਰਾਂ ਤੇ ਲੜੇ, ਕਿਉਂਕਿ ਸਾਡੇ ਬੰਦੇ ਸਾਰੇ ਹਲਕਿਆਂ 'ਚ ਕੰਮ ਕਰ ਰਹੇ ਨੇ।
ਜੀ।
ਹੁਣ ਸਾਨੂੰ ਨਹੀਂ ਪਤਾ ਪਾਰਟੀ ਦਾ ਕੀ ਹੁਕਮ ਹੋਊਗਾ ਉਹਨਾਂ ਨੂੰ ਜੋ, ਪਰ ਅਸੀਂ ਤਾਂ ਚਾਹੁੰਦੇ ਹਾਂ ਵੀ ਬੀਜੇਪੀ ਆਪਣੀ ਅੱਗੇ ਆਵੇ, ਕਿਉਂਕਿ ਬੀਜੇਪੀ ਦਾ ਹੁਣ ਵਧੀਆ ਆਧਾਰ ਵਧ ਰਿਹਾ। ਪਿੰਡਾਂ 'ਚ ਵੀ ਬਹੁਤ ਵਧੀਆ ਲੋਕ ਜੁੜ ਰਹੇ ਸਾਡੇ ਨਾਲ।
ਜੀ।
ਤੁਸੀਂ ਗਵਾਂਢ 'ਚ ਆਪਣੇ ਦੇਖਿਆ ਹੀ, ਹਰਿਆਣੇ 'ਚ ਬੀਜੇਪੀ ਤੀਜੀ ਵਾਰੀ ਸਰਕਾਰ ਬਣਾਈ, ਤੋਂ ਸਾਡੇ ਦੋ ਹਜ਼ਾਰ ਸਤਾਈ 'ਚ ਵੀ ਪੰਜਾਬ 'ਚ ਬੀਜੇਪੀ ਨਿਰੋਲ ਸਰਕਾਰ ਬਣਾਊ।
ਧੰਨਵਾਦ ਜੀ। ਹਰਮੇਸ਼ ਗੋਇਲ ਡਕਾਲਾ ਜੀ ਤੀਸਰੀ ਵਾਰੀ ਅੱਜ ਪ੍ਰਧਾਨ ਬਣੇ ਨੇ ਡਿਸਟ੍ਰਿਕਟ ਦੇ, ਕਿਵੇਂ ਦੇਖਦੇ ਹੋ ਤੇ ਪਾਰਟੀ ਕਿੰਨੀ ਕੁ ਮਜ਼ਬੂਤ ਹੋਈ ਹੈ ਪਹਿਲਾਂ ਨਾਲੋਂ?
ਸਭ ਤੋਂ ਪਹਿਲਾਂ ਤਾਂ ਜੀ ਹਰਮੇਸ਼ ਗੋਇਲ ਜੀ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਜੀ, ਜੋ ਕਿ ਉਹਨਾਂ ਨੂੰ ਉਹਨਾਂ ਦੇ ਕੰਮ ਦਾ ਇੱਕ ਤਰ੍ਹਾਂ ਦਾ ਫਲ ਮਿਲਿਆ। ਜੋ ਕਿ ਭਾਰਤੀ ਜਨਤਾ ਪਾਰਟੀ ਹੈ, ਉਹ ਬੰਦੇ ਦੀ ਮਿਹਨਤ ਨੂੰ ਦੇਖ ਕੇ ਇੱਕ ਤਰ੍ਹਾਂ ਦਾ ਆਪਾਂ ਅਹੁਦਿਆਂ ਦੀ ਗੱਲ ਕਹਿ ਸਕਦੇ ਹਾਂ ਕਿ ਉਹ ਭਾਰਤੀ ਜਨਤਾ ਪਾਰਟੀ ਬੰਦਿਆਂ ਦੇ ਮਿਹਨਤ ਨੂੰ ਦੇਖ ਕੇ ਅਹੁਦੇ ਦਿੰਦੀ ਹੈ। ਅਤੇ ਅਸੀਂ ਦੇਖਦੇ ਹਾਂ ਦਿਨ ਪਰ ਦਿਨ ਸਾਡੇ ਨਾਲ ਪਿੰਡਾਂ ਤੋਂ ਵੀ ਜਿਹੜੇ ਲੋਕ ਜੁੜ ਰਹੇ ਨੇ ਬਾਹਰ, ਸਾਨੂੰ ਡੇਲੀ ਵਾਂਗੂ ਫੋਨ ਆ ਰਹੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਸੀਂ ਆਪਦਾ ਯੋਗਦਾਨ ਇੱਕ ਤਰ੍ਹਾਂ ਦਾ ਪਾਉਣਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਅਤੇ ਸਾਨੂੰ ਬਹੁਤ ਹੀ ਖੁਸ਼ੀ ਹੈ। ਅਸੀਂ ਪੂਰਾ ਆਪਦੇ ਵੱਲੋਂ ਤਾਂ ਪੂਰਾ ਜ਼ੋਰ ਲਾ ਰਹੇ ਹਾਂ ਕਿ ਦੋ ਹਜ਼ਾਰ ਸਤਾਈ ਅਸੀਂ ਫਤਿਹ ਕਰਨਾ ਹੈ। ਬਾਕੀ ਪ੍ਰਧਾਨ ਜੀ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਸਾਡੇ ਸਮਾਣਾ ਮੰਡਲ ਵੱਲੋਂ।
ਧੰਨਵਾਦ ਜੀ ਸਮਾਣਾ ਹਲਚਲ ਨਾਲ ਗੱਲ ਕਰਨ।
ਸੰਘਰਸ਼ ਹੋਵੇ ਜਾਂ ਪਿੰਡਾਂ 'ਚ ਸਾਨੂੰ ਨਾ ਵੜਨ ਦਿੱਤਾ ਹੋਵੇ, ਤਾਂ ਵੀ ਤੁਸੀਂ ਹਰ ਪੰਜ ਸੱਤ ਹਜ਼ਾਰ ਤੇ ਹਾਰਿਆ ਚੋਣ। ਸੋ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਇੰਨੀ ਸਖਤ ਮਿਹਨਤ ਕੀਤੀ ਆ, ਤੁਹਾਡੀ ਮਿਹਨਤ ਕਰਕੇ ਹੀ ਅਸੀਂ ਪੂਰੀ ਫਾਈਟ ਕੀਤੀ ਆ। ਅੱਜ ਅਸੀਂ ਉਸ ਤੋਂ ਵੀ ਅੱਗੇ ਜਾ ਰਹੇ ਹਾਂ, ਦੋ ਹਜ਼ਾਰ ਸਤਾਈ ਲਈ ਕੰਮ ਕਰ ਰਹੇ ਹਾਂ। ਤੁਹਾਡੇ ਕਰਕੇ ਹੀ ਦੋ ਹਜ਼ਾਰ ਸਤਾਈ ਸਾਡੀ ਸਰਕਾਰ ਬਣੂਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸੁਰਿੰਦਰ ਖੇੜਕੀ ਜੀ ਦਾ। ਸਾਡੇ ਵਿੱਚ ਸ਼ੈਂਕੀ ਧੀਵਾਨ ਜੀ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਔਰ ਮੈਂ ਹੁਣ ਬੇਨਤੀ ਕਰੂੰਗਾ, ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਹੀ ਭਾਰਤੀ ਜਨਤਾ ਪਾਰਟੀ ਵਾਸਤੇ ਬਿਤਾਇਆ ਔਰ ਭਾਰਤੀ ਜਨਤਾ ਨੂੰ ਆਪਣੀ ਰੂਪ ਰੇਖਾ ਦਿੱਤੀ, ਮੈਂ ਰਮੇਸ਼ ਕੁਮਾਰ ਕੁੱਕੂ ਜੀ ਨੂੰ ਬੇਨਤੀ ਕਰੂੰਗਾ, ਉਹ ਵੀ ਆਪਣੇ ਵਿਚਾਰ ਰੱਖਣਗੇ। ਰਮੇਸ਼ ਕੁਮਾਰ ਕੁੱਕੂ ਜੀ। ਅ ਕਿਰਪਾ ਬੇਨਤੀ ਹੈ, ਧਿਆਨ ਨਾਲ ਸੁਣਿਓ, ਬਾਹਰ ਥੋੜੀ ਦਿੱਕਤ ਹੋ ਰਹੀ ਹੈ। ਪੀ ਬੀ ਗਿਆਰਾਂ ਤੇਈ ਡਬਲਯੂ ਬਾਹਠ ਅਠਾਹਠ, ਕਿਰਪਾ ਕਿਸੇ ਦੀ ਵੀ ਗੱਡੀ ਹੋ, ਥੋੜਾ ਸਾਈਡ ਤੇ ਕਰਿਆ, ਬਾਹਰ ਬਹੁਤ ਕਸ਼ਟ ਹੋ ਰਿਹਾ ਹੈ। ਕਿਸੇ ਨੂੰ ਕਸ਼ਟ ਦੇਣਾ ਸਾਡੀ ਭੂਮਿਕਾ ਨਹੀਂ। ਕਿਰਪਾ ਬੇਨਤੀ ਹੈ, ਬਾਹਰ ਜਾ ਕੇ ਆਪਣੀ ਗੱਡੀ ਥੋੜਾ ਸਾਈਡ ਤੇ ਕਰਿਆ। ਹੁਣ ਮੈਂ ਬੇਨਤੀ ਕਰੂੰਗਾ ਰਮੇਸ਼ ਕੁੱਕੂ ਜੀ।
ਸ਼੍ਰੀ ਰਾਮ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਬਿਰਾਜਮਾਨ ਅੱਜ ਦੇ ਸਾਡੇ ਚੋਣ ਅਧਿਕਾਰੀ ਜ਼ਿਲ੍ਹੇ ਦੇ ਮਾਨਯੋਗ ਸੰਜੀਵਨ ਜੀ, ਜ਼ਿਲ੍ਹਾ ਪ੍ਰਧਾਨ ਹਰਮੇਸ਼ ਜੀ ਔਰ ਵੱਖ-ਵੱਖ ਹਲਕਿਆਂ ਦਾ ਕੰਮ ਦੇਖਦੇ ਨਰੈਣ ਰਸੋਲ ਜੀ, ਗੁਰਪ੍ਰੀਤ ਸ਼ਾਹਪੁਰ ਜੀ, ਵੱਖ-ਵੱਖ ਮੋਰਚਿਆਂ ਦੇ ਪ੍ਰਧਾਨ ਸ਼ੀਨੂ ਗੋਇਲ, ਰੋਸ਼ਨ ਡਕਾਲਾ ਤੇ ਤਿੰਨੋਂ ਮਹਾਮੰਤਰੀ ਜਲੋਤਾ ਜੀ, ਡਾਕਟਰ ਸ਼ੈਲੀ ਜੀ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਪਿਤਾ ਸਮਾਨ ਵੱਡੇ ਭਰਾ ਪ੍ਰੇਮ ਚੰਦ ਸਿੰਗਲਾ ਜੀ ਦੇ ਬੇਟੇ ਮਨੀਸ਼ ਜੀ ਸਿੰਗਲਾ ਸਾਹਿਬ, ਜਿਹੜੇ ਕਿ ਅੱਜ ਕੱਲ੍ਹ ਸਮਾਣੇ ਕੰਮ ਦੇਖ ਰਹੇ ਨੇ, ਮਹਾਮੰਤਰੀ ਨੇ। ਤਾਂ ਤੁਸੀਂ ਸਾਰੇ ਸਤਿਕਾਰਯੋਗ, ਜੈ ਸ਼੍ਰੀ ਰਾਮ। ਦੋਸਤੋ, ਕਈ ਬੰਦੇ ਪੁਰਾਣੇ ਨੇ, ਕਈ ਬੰਦੇ ਨਵੇਂ। ਭਾਰਤੀ ਜਨਤਾ ਪਾਰਟੀ ਜਿਹੜੀ ਚੋਣ ਹੈ, ਇਹ ਸਿਰਫ ਇਲੈਕਸ਼ਨ ਕਮਿਸ਼ਨ ਕਰਕੇ ਸਾਨੂੰ ਤਿੰਨ ਸਾਲ ਬਾਅਦ ਜਿਹੜੀ ਚੋਣ ਅਸੀਂ ਕਰਦੇ ਆ, ਨਾ ਕਿ ਕੋਈ ਇਹਦੇ 'ਚ ਕੰਪੀਟੀਸ਼ਨ ਹੁੰਦਾ ਹੈ, ਨਾ ਇਹਦੇ 'ਚ ਕੋਈ ਆਪਸ ਦੇ ਵਿੱਚ ਅਧਿਕਾਰ ਹੱਕ ਨੂੰ ਹੈ ਫਾਰਮ ਭਰਨ ਦਾ। ਲੇਕਿਨ ਪਾਰਟੀ ਸਿਰਫ ਚੋਣ ਕਮਿਸ਼ਨ ਕਰਕੇ ਤਿੰਨ ਸਾਲ ਬਾਅਦ ਹੈ, ਭਾਵੇਂ ਜ਼ਿਲ੍ਹਾ ਪ੍ਰਧਾਨ ਹੈ, ਭਾਵੇਂ ਪ੍ਰਦੇਸ਼ ਦਾ ਪ੍ਰਧਾਨ ਹੈ, ਭਾਵੇਂ ਆਲ ਇੰਡੀਆ, ਤਿੰਨ ਸਾਲਾਂ ਬਾਅਦ ਚੋਣਾਂ ਕਰਵਾਉਣੀਆਂ ਹੁੰਦੀਆਂ ਨੇ। ਇਸ ਕਰਕੇ ਦੱਸ ਦਿੰਦਾ ਕਿ ਜਦੋਂ ਫਾਰਮ ਭਰਾਏ ਜਾਂਦੇ ਨੇ, ਉਹਦੇ 'ਚ ਪਹਿਲਾਂ ਇੱਕ ਇੱਕ ਭਰਦਿਆਂ ਉਸੇ ਟਾਈਮ ਫਾਰਮ ਜਿਹੜਾ ਅਸੀਂ ਭਰਦੇ ਹਾਂ, ਉਹਦੇ 'ਚ ਲਿਖਿਆ ਹੁੰਦਾ ਹੈ ਕਿ ਜੋ ਸੰਸਦ ਦਾ ਫੈਸਲਾ ਹੋਊਗਾ ਉਹ ਮੈਨੂੰ ਮੰਨਣਾ ਹੁੰਦਾ। ਇਸ ਕਰਕੇ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਰਿਵਾਰ ਹੈ, ਉਹ ਬਹੁਤ ਵੱਧ ਰਿਹਾ ਹੈ, ਬਹੁਤ ਚੰਗੀ ਗੱਲ ਹੈ। ਬੜਾ ਸਤਾਸੀ ਅਠਾਸੀ ਤੋਂ ਜਦੋਂ ਪਾਰਟੀ ਦਾ ਇੱਕ ਸਿੰਗਲ ਐਮਐਲਏ ਵੀ ਪੰਜਾਬ ਦੇ ਵਿੱਚ ਨਹੀਂ ਸੀਗਾ ਔਰ ਬੜੀ ਜਦੋਜਹਿਦ ਕੀਤੀ ਹੈ। ਇਹੋ ਜਿਹੇ ਲੋਕਾਂ ਲੋਕਾਂ ਨੇ ਜਦੋਜਹਿਦ ਕੀਤੀ ਹੈ ਜਿਨ੍ਹਾਂ ਨੇ ਆਪਣੀ ਜ਼ਿੰਦਗੀਆਂ ਖਪਾ ਦਿੱਤੀਆਂ, ਉਹਨਾਂ ਦਾ ਵੀ ਜਿਹੜਾ ਹੈਗਾ ਅੱਜ ਮਨ ਜਿਹੜਾ ਹੈਗਾ ਬਹੁਤ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਲੋਕ ਤੁਹਾਡੇ ਨੂੰ ਚਾਹੁੰਦੇ ਨੇ, ਲੋਕ ਤੁਹਾਡੇ ਨਾਲ ਆਉਣ ਨੂੰ ਤਿਆਰ ਨੇ, ਬਸ ਗੱਲ ਸਿਰਫ ਬਾਂਹ ਫੜਨ ਦੀ ਹੈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਹਿੰਮਤ ਕਰਨੀ ਚਾਹੀਦੀ ਹੈ। ਕਈ ਲੋਕਾਂ ਦਾ ਜਿਹੜਾ ਕੱਲ੍ਹ ਹੀ ਅਸੀਂ ਇੱਕ ਦਿਓਗੜ੍ਹ ਕੈਂਪ ਤੇ ਬੜਾ ਖੁਸ਼ ਹੋਇਆ, ਕਹਿੰਦਾ ਅੱਠ ਦਸ ਬੰਦੇ ਤਾਂ ਆਪਣੇ ਹੀ ਹੋ ਗਏ। ਕੋਈ ਇਸ ਤਰ੍ਹਾਂ ਦਾ ਪਿੰਡ ਨਹੀਂ ਹੈਗਾ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਇੱਕ ਦੋ। ਇਹ ਗੱਲ ਕੀਤਿਆਂ ਕਾਰਨ ਜਿਹੜਾ ਹੈਗਾ ਜਿਹੜੀ ਸਰਕਾਰ ਹੈ, ਜਿਹੜੀ ਉਲਟ ਸਰਕਾਰ ਬਣਦੀ ਸੀ ਕੇਂਦਰ ਤੋਂ ਇਲਾਵਾ, ਜਦੋਂ ਤੱਕ ਕੇਂਦਰ ਦੀ ਸਪੋਰਟ ਕਰੂਗੀ ਤਾਂ ਪੰਜਾਬ ਦੀ ਪਰੰਪਰਾ ਹੈ। ਬਹੁਤ ਬਹੁਤ ਧੰਨਵਾਦ। ਭਾਰਤ ਮਾਤਾ ਕੀ ਜੈ। ਜੈ ਸ਼੍ਰੀ ਰਾਮ।
ਬਹੁਤ ਬਹੁਤ ਧੰਨਵਾਦ ਰਮੇਸ਼ ਕੁਮਾਰ ਕੋਕੂ ਜੀ ਦਾ। ਹੁਣ ਮੈਂ ਬੇਨਤੀ ਕਰੂੰਗਾ ਆਪਾਂ ਸਮਾਣਾ ਸਰਕਲ ਦੇ ਮੰਡਲ ਪ੍ਰਧਾਨ, ਉਹਨਾਂ ਦੇ ਨਾਲ ਸ਼ੈਂਕੀ ਧੀਮਾਨ ਜੀ ਔਰ ਥੋੜਾ।
ਸ਼ੁਤਰਾਣਾ ਹਲਕੇ ਦੇ ਸਰਕਲ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, ਕਿਰਪਾ ਗੁਰਪ੍ਰੀਤ ਸ਼ਾਹਪੁਰ ਜੀ ਦਾ। ਇਸ ਤੋਂ ਬਾਅਦ ਬੇਨਤੀ ਹੈ ਨਾਭਾ ਮੋਖਾ ਜੀ ਔਰ ਬਰਿੰਦਰ ਬਿੱਟੂ ਜੀ, ਨਾਭਾ ਸਰਕਲ ਦੇ ਸਾਰੇ ਭਾਈ ਕਿਰਪਾ ਉਹ ਵੀ ਆਪਣੇ ਸਾਥੀਆਂ ਦੇ ਨਾਲ ਮੰਚ ਤੇ ਆ ਕੇ। ਪਲਵਿੰਦਰ ਛਿੰਟਾਵਾਲਾ ਜੀ ਦਾ ਸਨਮਾਨ ਕਰਨਗੇ ਬਿਨੇ ਜੀ ਨੂੰ ਬਿਨੇ ਜੀ ਨੂੰ ਪਲਵਿੰਦਰ ਛਿੰਟਾਵਾਲਾ ਜੀ ਸਾਡੇ ਪੂਰਵ ਜ਼ਿਲ੍ਹਾ ਅਧਿਅਕਸ਼ ਰਹਿ ਚੁੱਕੇ ਨੇ ਔਰ ਬਹੁਤ ਸਾਡੀ ਜ਼ਿਲ੍ਹੇ ਦੇ ਦੋਨੋਂ ਜਨਰਲ ਸੈਕਟਰੀ ਨੂੰ ਕਿਰਪਾ ਉਹ ਸ਼ੀਨੂ ਗੋਇਲ ਜੀ ਦਾ ਸਨਮਾਨ ਕਰਨਗੇ। ਬੱਬੀ ਜੀ ਐਸਸੀ ਮੋਰਚੇ ਤੋਂ ਭਾਰਤੀ ਜਨਤਾ ਪਾਰਟੀ ਦੇ ਜੀ ਦੀਪਕ ਬਜਾਜ ਜੀ ਬੇਨਤੀ ਹੈ ਬਾਲਰਾਮ ਜੀ।
ਪਤਾ ਸਾਈਡ ਤੇ ਕਰ ਲਓ ਸਰ।
ਤੇ ਤੁਸੀਂ ਬਹੁਤ ਵਧੀਆ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਮੈਂ ਸਾਰਿਆਂ ਨੂੰ ਬੇਨਤੀ ਅੱਜ ਦੀ ਅੱਜ ਦੀ ਇਸ ਚੋਣ ਅੱਜ ਦੀ ਇਸ ਚੋਣ ਦੇ ਵਿੱਚ ਸਾਡੇ ਮਹਾਰਾਜ।
ਸਾਹਿਬਾਂ, ਉਹ ਇਸ ਹਲਕੇ ਦੇ ਲੋਕ ਸਭਾ ਦੇ ਇੰਚਾਰਜ ਵੀ ਹੈ ਤੇ ਅਸੀਂ ਅੱਜ ਜਿਹੜਾ ਇਹ ਸਮਾਗਮ ਹੋਇਆ ਸੀ, ਉਹਨਾਂ ਮੈਂ ਬੇਨਤੀ ਕਰਦਾ ਵੀ ਪ੍ਰਧਾਨ ਜੀ ਦੋ ਮਿੰਟ ਲਈ, ਇੱਕ ਇੱਕ ਮਿੰਟ ਲਈ।
ਇੱਕ ਵਾਰੀ ਲਾ।